ਬੜੇ ਦੁਖੀ ਹਿਰਦੇ ਨਾਲ ਇਹ ਗੱਲ ਕਹਿਣੀ ਪੈ ਰਹੀ ਹੈ ਕਿ ਸਾਡੇ ਇਲਾਕੇ ਦੇ ਨਾਮ ਵਰ ਆਗੂ ਜਿਹੜੇ ਸਰਵ ਮਨਾਸ ਜੀ ਹੈ ਉਹਨਾਂ ਦਾ ਕੱਲ ਸ਼ਾਮੀ ਜਿਹੜਾ ਤੇਜ਼ ਤਰ ਹਥਿਆਰਾਂ ਦੇ ਨਾਲ ਜਿਹੜਾ ਉਹ ਇੱਕ ਬੰਦੇ ਨੇ ਕਤਲ ਕਰ ਦਿੱਤਾ ਸੋ ਉਸ ਦੇ ਪਿੱਛੇ ਜਿਹੜੇ ਕੀ ਕਾਰਨ ਹੈ ਅਸੀਂ ਆਪਣੇ ਜਥੇਬੰਦੀ ਵੱਲੀਆਂ ਵੱਲੋਂ ਇਹ ਪੂਰ ਜ਼ੋਰਦਾਰ ਮੰਗ ਕਰਦੇ ਹਾਂ ਤੇ ਨਾਲ ਇਹਦੀ ਨਿੰਦਾ ਵੀ ਕਰਦੇ ਹਾਂ ਇਹ ਘਟਨਾ ਦੀ ਕਿ ਇਹੋ ਜੀ ਅਪਰਾਧਿਕ ਘਟਨਾ ਸਾਡੇ ਇਲਾਕੇ ਦੇ ਵਿੱਚ ਪਹਿਲੇ ਕਦੀ ਵਾਪਰੀ ਨਹੀਂ ਜਿਹੜੀ ਇਹ ਘਟਨਾ ਹੋਈ ਹੈ ਇਹਦੀ ਬੜੀ ਬਰੀਕੀ ਦੇ ਨਾਲ ਜਾਂਚ ਕੀਤੀ ਜਾਵੇ ਅਗਰ ਜੇ ਜਾਂਚ ਪੜਤਾਲ ਦੇ ਵਿੱਚ ਕੋਈ ਢਿੱਲ ਰਹਿੰਦੀ ਹੈ ਤਾਂ ਫਿਰ ਸਾਰੀਆਂ ਜਥੇਬੰਦੀਆਂ ਜਿਹੜੀਆਂ ਉਹ ਇਸ ਚੀਜ਼ ਦਾ ਹੋਕਾ ਲੈ ਕੇ ਆਉਣਗੀਆਂ ਕਿ ਇਹ ਜਿਹੜਾ ਮਰਡਰ ਕਿਸੇ ਸਾਜ਼ਿਸ਼ ਅਧੀਨ ਹੋਇਆ ਜਾਂ ਕਿਸ ਤਰੀਕੇ ਦੇ ਨਾਲ ਹੋਇਆ ਜਦੋਂ ਤੱਕ ਇਹਦੀ ਪੂਰੀ ਪੈਰ ਜਾਣਕਾਰੀ ਜਿਹੜੀ ਆ ਸਾਨੂੰ ਨਹੀਂ ਮਿਲਦੀ ਜਾਂ ਨਹੀਂ ਪ੍ਰਾਪਤ ਹੁੰਦੀ ਉਦੋਂ ਤੱਕ ਫਿਰ ਅਸੀਂ ਜਿਹੜਾ ਇਹਦੇ ਪਿੱਛੇ ਜਿਹੜਾ ਉਹ ਸੰਘਰਸ਼ ਕਰਾਂਗੇ ਕਿ ਇੱਕ નિર્ਦੋਸ਼ ਵਿਅਕਤੀ ਦਾ ਜਿਹੜਾ ਇਲਾਕੇ ਦੇ ਵਿੱਚ ਐਡੀ ਵੱਡੀ ਸੇਵਾ ਕਰਦਾ ਉਦਾ ਬੜੀ ਬੇਰਹਿਮੀ ਦੇ ਨਾਲ ਜਿਹੜਾ ਉਹ ਪਿੰਡ ਦੇ ਵਿੱਚ ਕਤਲ ਕੀਤਾ ਗਿਆ ਤੇ ਬੜੀ ਨਿੰਦਣ ਜੋ ਕਟਾਈ ਤੇ ਪੂਰ ਜੋਰ ਸ਼ਬਦਾਂ ਦੇ ਨਾਲ ਜਿਹੜੀ ਉਹਦੀ ਨਿੰਦਾ ਕਰਦੇ ਪੁਲਿਸ ਨੇ ਹੁਣ ਤੱਕ ਅਸੀਂ ਥਾਣੇ ਦੇ ਵਿੱਚ ਖੜੇ ਆ ਉਹਨਾਂ ਨੇ ਇਹ ਇਹਨਾਂ ਦੀ ਰੱਪਟ ਜਿਹੜੀ ਕਾਗਜ਼ੀ ਕਾਰਵਾਈ ਕਰ ਰਹੀ ਹੈ ਅਗਲੀ ਗੱਲ ਉਹਨਾਂ ਨੇ ਇਨਵੈਸਟੀਗੇਸ਼ਨ ਦਾ ਜਿਹੜਾ ਭਰੋਸਾ ਦਵਾਇਆ ਉਸ ਦੀ ਇੰਤਜ਼ਾਰ ਕਰਾਂਗੇ ਅਗਰ ਇਹ ਸਾਨੂੰ ਉਹਦੇ ਤਾਂ ਭਰੋਸਾ ਹੋਇਆ ਤਾਂ ਠੀਕ ਹੈ ਨਹੀਂ ਤਾਂ ਅਗਲੇਰੀ ਕਾਰਵਾਈ ਜਿਹੜੀ ਲਈ ਜਿੰਨੇ ਵੀ ਉਹਦੇ ਸਹਿਰਦਾਂ ਸੀ ਜਥੇਬੰਦੀਆਂ ਉਹਦੇ ਲਈ ਜਿਹੜਾ ਅਸੀਂ ਐਕਸ਼ਨ ਕਰਾਂਗੇ ਬੜੇ ਦੁਖੀ ਹਿਰਦੇ ਨਾਲ ਅਸੀਂ ਦੱਸ ਰਹੇ ਹਾਂ ਕਿ ਸਾਡੇ ਪਗੜੀ ਸੰਭਾਲ ਜਟਾ ਲੈਰ ਦੇ ਪ੍ਰੈਸ 77 ਜੋ ਬਿੱਲਾ ਸੌਰ ਬਿੱਲਾ ਜੀ ਉਹਨਾਂ ਦਾ ਕੱਲ੍ਹ ਅਭੀਤੀ ਸ਼ਾਮ ਕਿਸੇ ਨੇ ਤੇਜ ਹਥਿਆਰ ਨਾਲ ਕਤਲ ਕਰ ਦਿੱਤਾ ਅਸੀਂ ਪ੍ਰਸ਼ਾਸਨ ਕੋਲ ਅੱਜ ਬੇਨਤੀ ਕਰਨ ਆਏ ਹਾਂ ਕਿ ਇਹਦਾ ਜਿਹੜਾ ਜਲਦੀ ਤੋਂ ਜਲਦੀ ਜਿਹੜਾ ਇਹ ਉਜਾਗਰ ਕੀਤਾ ਜਾਏ ਕੇਸ ਨੂੰ ਤੇ ਸਾਡੀ ਜਿਹੜੀ ਆ ਪਗੜੀ ਸੰਭਾਲ ਜਟਾ ਲੈਰ ਦੀ ਉਹ ਮਦਦ ਕੀਤੀ ਜਾਏ ਤਾ ਜੋ ਸਾਡੇ ਇਸ ਬੰਦੇ ਸਾਡੇ ਸਰਪੰਚ ਦੇ ਕਾਤਲ ਜਿਹੜੇ ਆ ਉਹ ਫੜੇ ਜਾ ਸਕਣ ਔਰ ਜਿਹੜਾ ਕਾਤਲ ਇਹਨਾਂ ਨੇ ਫੜਿਆ ਜਿਹਨੇ ਇਹਦੇ ਚਾਕੂ ਮਾਰੇ ਆ ਉਹਨੂੰ ਸਖਤ ਤੋਂ ਸਖਤ ਜਿਹੜੀ ਸਜ਼ਾ ਦਿੱਤੀ ਜਾਵੇ ਰਾਤ 7:00 ਵਜੇ ਸਾਨੂੰ ਇਤਲਾਹ ਮਿਲੀ ਸੀ ਕਿ ਇਤਲਾਹ ਮਿਲੀ ਹੈ ਕਿ ਮਸੂਲ ਬਨਾਹਸਨੋ ਕੋਸ਼ਲ ਕੁਮਾਰ ਵਾਸੀ ਨੰਗਾ ਗਾਣਾ ਨੂੰ ਕਿਸੇ ਵਿਅਕਤੀ ਨੇ ਰਿਹ ਤੇ ਤੇ ਸਟਾ ਮਾ ਜਾਣ ਜਿਸ ਤੇ ਮੌਕੇ ਤੇ ਗਏ ਸੀ ਤੇ ਮੌਕੇ ਤੇ ਪਤਾ ਲੱਗਿਆ ਕਿ ਉਹਨੂੰ ਇਲਾਜ ਲਈ ਸਿਵਲ ਹਸਪਤਾਲ ਨੂੰ ਕਿਹਾ ਲੱਗੇ ਤੇ ਸਿਵਲ ਹਸਪਤਾਲ ਤੋਂ ਬਾਅਦ ਉਹਨੂੰ ਜਿਹੜੇ ਹੈ ਛੇਮਾਨ ਹਸਪਤਾਲ ਤੋਂ ਇਲਾਜ ਲਈ ਲੈ ਗਏ ਸੀ ਜਿਸ ਤੇ ਦਾਨੇ ਰਾਤਵਾਂ ਦੀ ਰਾਤ 1 ਵਜੇ ਮੌਤ ਹੋ ਗਈ ਹੈ ਜੋ ਉਹਨਾਂ ਦੇ ਪਰਿਵਾਰ ਦੇ ਮੈਂਬਰ ਆਉਣ ਦੇ ਆਉਂਦੇ ਬਿਆਨ ਦੇਤਾ ਤੇ ਅਗਲੀ ਕੱਲ੍ਹ ਅਮਨ ਜੀ ਲੈਂਦੀ ਜਾਊਗੀ ਇਹ ਪੁਛ ਕਿਸ ਤਰ੍ਹਾਂ ਰੋਪੀ ਦੀ ਪੁਸ਼ਸ਼ ਕੀਤੀ ਜਾਏਗੀ ਲੇਕਿਨ ਇਹ ਰੱਖਦੇ ਆ ਕੋਈ ਜ਼ਮੀਨੀ ਬਵਾਦ ਸੀਗਾ ਪਹਿਲੇ ਜਿਸ ਜਿਹਦੇ ਸੰਬੰਧ ਵਿੱਚ ਉਹ ਕਤਲ ਹੋਇਆ ਸੌਫ ਦੇ ਪੰਜਾਬ ਦੇ ਮੈਂਬਰ ਬਿਆਨਾਂ ਦਾ ਦਰਜ ਕਰਕੇ ਅਗਲੀ ਤਵਰੀਸ਼ ਅਮਲ ਜੀ ਦੰਦੀ ਹੈ